ਬਾਬਾ ਬੰਦਾ ਸਿੰਘ ਬਹਾਦਰ ਜੀ, ਉਹਨਾਂ ਦਾ ਸ਼ਹਾਦਤ ਵਾਲਾ ਦਿਨ ਹੈ। ਜੋ ਦਾਸ ਨੂੰ ਕੱਲ ਦੱਸਿਆ ਗੁਰਮੁਖਾਂ ਨੇ ਵੀ ਇੱਥੇ ਅਖੰਡ ਪਾਠ ਸਾਹਿਬ ਵੀ ਪ੍ਰਾਰੰਭ ਨੇ। ਜਦੋਂ ਅਸੀਂ ਸ਼ਹੀਦਾਂ ਦੀ ਗੱਲ ਕਰਨੇ ਆ, ਜਿਵੇਂ ਰੂਹਾਨੀਅਤ ਵਿੱਚ ਇੱਕ ਤੋਂ ਇੱਕ ਚੜ੍ਹੰਦੀਆਂ, ਕੌਣ ਜਾਣੈ ਮੇਰਾ ਨਾਉ ਜੀਓ, ਇੱਕ ਤੋਂ ਇੱਕ ਵੱਧ ਨੇ। ਪਿਆਰਿਓ, ਸ਼ਹੀਦਾਂ ਦੀ ਲਿਸਟ ਜਦੋਂ ਦੇਖਾਂਗੇ, ਸੂਚੀ ਦੇਖਾਂਗੇ, ਸੱਚ ਇਹ ਵੇ ਕਿ ਸ਼ਹੀਦਾਂ ਦੀ ਸੂਚੀ ਵਿੱਚ ਵੀ ਇੱਕ ਤੋਂ ਇੱਕ ਚੜ੍ਹੰਦੀਆਂ ਨੇ। ਮੈਂ ਸਿਰਫ ਸ਼ਹਾਦਤ ਦਾ ਜ਼ਿਕਰ ਕਰਨਾ ਹੈ, ਬਾਬਾ ਜੀ ਦੀਆਂ ਜਿੱਤਾਂ ਦਾ ਜ਼ਿਕਰ ਨਹੀਂ, ਉਹਨਾਂ ਦੇ ਰਾਜ ਪ੍ਰਬੰਧ ਦਾ ਜ਼ਿਕਰ ਨਹੀਂ। ਜੇ ਪਹਿਲਾ ਲੋਕਤੰਤਰ ਗਣਰਾਜ ਕਿਸੇ ਨੇ ਕਾਇਮ ਕੀਤਾ ਭਾਰਤ ਦੀ ਧਰਤੀ ਤੇ, ਤੇ ਉਹ ਸਨਮਾਨਯੋਗ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕੀਤਾ ਹੈ। ਬਾਂਹ ਲੱਤੜਿਆਂ ਹੋਇਆਂ ਲੋਕਾਂ ਨੂੰ, ਜਿਹੜੇ ਸੱਚੀ ਮੁੱਚੀ ਮਜ਼ਾਰੇ ਬਣ ਕੇ ਵਾਹੀਆਂ ਕਰਦੇ ਸਨ, ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਪਰ ਆਪ ਇੱਕ ਟਕਾ ਵੀ ਨਹੀਂ ਕਿਤੇ ਲਿਆ। ਆਪਣੇ ਨਾਮ ਨਾਲ ਕਿਤੇ ਬਾਦਸ਼ਾਹ ਨਹੀਂ ਲਾਇਆ, ਕਿਤੇ ਰਾਜਾ ਨਹੀਂ ਲਾਇਆ, ਕਿਤੇ ਮਹਾਰਾਜਾ ਨਹੀਂ ਲਾਇਆ, ਕਿਤੇ ਸਿੰਘ ਸਾਹਿਬ ਨਹੀਂ ਲਾਇਆ। ਇਹ ਸਾਰੇ ਸ਼ਬਦ ਅਸੀਂ ਉਹਨਾਂ ਦੇ ਸਨਮਾਨ ਵਜੋਂ ਵਰਤਨੇ ਹਾਂ। ਆਪ ਸਭ ਜਾਣਦੇ ਹੋ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸ ਸੰਸਾਰ ਵਿੱਚ ਜਾਂ ਗੁਰੂ ਨਾਨਕ ਸਾਹਿਬ ਦੀ ਜੋਤ ਨੇ ਮਾਨਸਿਕ ਗੁਲਾਮੀ ਦੀਆਂ ਜੰਜੀਰਾਂ ਵੀ ਕੱਟੀਆਂ ਨੇ ਤੇ ਸਰੀਰਕ ਗੁਲਾਮੀ ਦੀਆਂ ਜੰਜੀਰਾਂ ਵੀ ਕੱਟੀਆਂ ਨੇ। ਮਾਨਸਿਕ ਗੁਲਾਮੀ ਖਿਆਲਾਂ ਦੀ ਹੁੰਦੀ ਹੈ, ਵਿਚਾਰਾਂ ਦੀ ਹੁੰਦੀ ਹੈ। ਜਿਹੜੇ ਲੋਕ ਸਦੀਆਂ ਤੋਂ ਭਰਮ ਵਿੱਚ, ਪਖੰਡ ਵਿੱਚ, ਬੁੱਤ ਪੂਜਾ ਵਿੱਚ, ਦੇਵ ਪੂਜਾ ਵਿੱਚ ਪ੍ਰਵਿਰਤ ਸਨ, ਗੁਰੂ ਨਾਨਕ ਦੇ ਸ਼ਬਦ ਨੇ, ਸਤਿਗੁਰਾਂ ਦੇ ਸ਼ਬਦ ਨੇ, ਸੱਚ ਇਹ ਵੇ ਕਿ ਮਾਨਸਿਕ ਜਿਹੜੀਆਂ ਜ਼ੰਜੀਰਾਂ ਪਈਆਂ ਉਹਨਾਂ ਨੂੰ ਸ਼ਬਦ ਨਾਲ ਕੱਟ ਦਿੱਤਾ, ਤੇ ਜਿਹੜੀਆਂ ਬਾਹਰ ਦੀਆਂ ਗੁਲਾਮੀ ਦੀਆਂ ਜੰਜੀਰਾਂ ਪਈਆਂ ਉਹਨਾਂ ਨੂੰ ਸੂਰਬੀਰਤਾ ਤੇ ਸ਼ਸਤਰ ਨਾਲ ਕੱਟ ਦਿੱਤਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਜੰਗਾਂ ਹੋਈਆਂ, ਵੱਡੇ ਸਾਹਿਬਜ਼ਾਦੇ ਚਮਕੌਰ ਸ਼ਹੀਦ ਹੋਏ, ਛੋਟੇ ਸਾਹਿਬਜ਼ਾਦੇ ਆਪ ਸਭ ਨੂੰ ਪਤਾ ਸਰਹੰਦ ਦੀਆਂ ਨੀਹਾਂ 'ਚ ਖੜੇ ਕੀਤੇ ਗਏ। 7 ਸਾਲ ਤੇ 9 ਸਾਲ ਦੀ ਆਰਬਲਾ, ਅਡੋਲ ਅਡਿੱਗ, ਉਮਰਾਂ ਛੋਟੀਆਂ ਨੇ, ਸਰੀਰ ਛੋਟੇ ਨੇ, ਅਡੋਲਤਾ ਉਹਨਾਂ ਕੋਲ ਬਾਬਿਆਂ ਵਾਲੀ ਹੈ। ਸਰੀਰ ਬੱਚਿਆਂ ਵਾਲੇ ਨੇ, ਸੁਰਤ ਉਹਨਾਂ ਕੋਲ ਬਾਬੇ ਬੁੱਢੇ ਵਾਲੀ ਹੈ। ਮੇਰੇ ਕਹਿਣ ਤੋਂ ਮੁਰਾਦ ਬਾਬਾ ਸ਼ਬਦ ਤਾਂ ਹੀ ਵਰਤਨੇ। ਸਤਿਗੁਰੂ ਜੀ ਬੱਚਿਆਂ ਦੀ ਸ਼ਹਾਦਤ, ਪੁੱਤਰਾਂ ਦੀ ਸ਼ਹਾਦਤ, ਉਹਦੀ ਖਬਰ ਮਿਲਦੀ ਹੈ ਰਾਏ ਕੱਲੇ ਕੋਲ।
ਉਦੋਂ ਬਾਅਦ ਜ਼ਫਰਨਾਮਾ ਲਿਖ ਦਿਆ ਔਰੰਗਜ਼ੇਬ ਨੂੰ, ਜਿਸ ਵਿੱਚ ਉਹਨਾਂ ਦੇ ਅੰਦਰ ਦੀ ਨਿਡਰਤਾ, ਹਜ਼ੂਰ ਦੇ ਅੰਦਰ ਦੀ ਚੜ੍ਹਦੀ ਕਲਾ, ਇਹ ਸ਼ਬਦ ਪੁੱਤਰਾਂ ਦੀ ਸ਼ਹਾਦਤ ਤੋਂ ਬਾਅਦ ਕਹਿ ਦੇਣਾ, ਚਿਆ ਸ਼ੁੱਧ ਕੇ ਚੂੰ ਬਚਗਾ ਕੁਸ਼ਤੈ ਚਾਰ ਕੇ ਬਾਕੀ ਬੇਮਾ ਦਸਤ ਪੇਚੀਦਾ ਮਾਰ। ਕੀ ਹੋਇਆ? ਚਾਰ ਪੁੱਤਰ ਕੋ, ਚਾਰ ਬੱਚੇ ਖੋਹ ਕੇ ਸ਼ਹੀਦ ਕਰ ਦਿੱਤੇ। ਕੀ ਹੋਇਆ? ਲਫ਼ਜ਼ ਜਿਹੜਾ ਇਹਨੂੰ ਧਿਆਨ ਨਾਲ ਫਿਰ ਸੁਣੋ। ਕੀ ਹੋਇਆ ਦਾ ਮਤਲਬ ਕੁਝ ਨਹੀਂ ਹੋਇਆ। ਚਿਆ ਸ਼ੁੱਧ ਕੇ ਚੂੰ ਬਚਗਾ ਕੁਸ਼ਤੈ ਚਾਰ ਕੇ ਬਾਕੀ ਬੇਮਾ ਦਸਤ ਪੇਚੀਦਾ ਮਾਰ। ਇਥੋਂ ਹਜ਼ੂਰ ਦਮਦਮਾ ਸਾਹਿਬ ਜਾਂਦੇ ਆ। ਬਹਾਦਰ ਔਰੰਗਜ਼ੇਬ ਦੀ ਮੌਤ ਹੁੰਦੀ ਹੈ, ਬਹਾਦਰ ਸ਼ਾਹ ਤਖਤ ਤੇ ਬੈਠਦਾ ਹੈ। ਮੁੱਕ ਦੀ ਗੱਲ ਕੀ, ਸਤਿਗੁਰੂ ਨੰਦੇੜ ਦੀ ਧਰਤੀ ਤੇ ਜਾਂਦੇ ਆ। ਪਹਿਲਾਂ ਬਾਹਮਣਵਾੜੇ ਜਾਂਦੇ ਆ, ਜਿੱਥੇ ਆ ਹੀਰਾ ਘਾਟ ਹੈ, ਮਾਤਾ ਸਾਹਿਬ ਦਾ ਸਥਾਨ ਹੈ। ਫਿਰ ਸਤਿਗੁਰੂ ਜੀ ਮਾਧੋ ਦਾਸ ਬੈਰਾਗੀ ਦੇ ਡੇਰੇ ਜਾਂਦੇ ਆ। ਆਪ ਸਭ ਨੂੰ ਪਤਾ ਹੈ ਉਹ ਹਜ਼ੂਰ ਦੇ ਚਰਨਾਂ ਵਿੱਚ ਝੁਕਦਾ ਹੈ। ਮੈਂ ਸਿਰਫ ਸ਼ਹਾਦਤ ਦੀ ਗੱਲ ਕਰਨੀ ਹੈ ਅੱਜ ਦੇ ਦਿਨ ਦੀ। ਉਹਦੀਆਂ ਕਰਾਮਾਤਾਂ, ਉਹਦੀਆਂ ਸ਼ਕਤੀਆਂ ਸਾਰੀਆਂ ਗੁਰੂ ਗੋਬਿੰਦ ਸਿੰਘ ਦੇ ਸਾਹਮਣੇ ਆ ਕੇ ਗੁਰਦੇਵ ਦੇ ਚਰਨਾਂ ਵਿੱਚ ਝੁਕ ਜਾਂਦੀਆਂ ਨੇ। ਹਜ਼ੂਰ ਉਹਦੇ ਪਲੰਗ ਤੇ ਆਸਣ ਤੇ ਬੈਠੇ ਆ, ਉਹ ਚਰਨਾਂ ਵਿੱਚ ਬੈਠਾ ਹੈ। ਜਦੋਂ ਮਹਾਰਾਜ ਜੀ ਨੂੰ ਪੁੱਛਦਾ ਤੁਸੀਂ ਕੌਣ? ਮਹਾਰਾਜ ਕਹਿੰਦੇ ਆ ਮੁਸਕਰਾ ਕੇ, ਤੂੰ ਮੈਨੂੰ ਚੰਗੀ ਤਰ੍ਹਾਂ ਜਾਣਨਾ ਹੈ। ਡਾਕਟਰ ਗੰਡਾ ਸਿੰਘ ਨੇ ਜੋ ਲਿਖਿਆ, ਵੈਸੇ ਵੀ ਕਿਤਾਬ ਸ਼੍ਰੋਮਣੀ ਕਮੇਟੀ ਨੇ ਛਾਪੀ। ਤੁਸੀਂ ਕੌਣ? ਮਹਾਰਾਜ ਕਹਿੰਦੇ ਆ ਤੂੰ ਮੈਨੂੰ ਚੰਗੀ ਤਰ੍ਹਾਂ ਜਾਣਨਾ ਹੈ। ਕਹਿੰਦਾ ਜੀ ਮੈਂ ਕਿਵੇਂ ਜਾਣਨਾ? ਕਹਿੰਦੇ ਅੰਦਰ ਵਿਚਾਰ ਕੇ ਦੇਖ। ਨੇਤਰ ਚੁੱਕ ਕੇ ਕਹਿੰਦਾ ਆਪ ਜੀ ਗੁਰੂ ਗੋਬਿੰਦ ਸਿੰਘ ਜੀ? ਮਹਾਰਾਜ ਕਹਿੰਦੇ ਆ ਹਾਂ। ਤੇ ਨਾਲ ਪੁੱਛਦੇ ਆ ਤੂੰ ਕੌਣ? ਬਸ ਚਰਨਾਂ ਤੇ ਡਿੱਗ ਕੇ ਕਹਿੰਦਾ ਤੇਰਾ ਬੰਦਾ ਹਾਂ, ਤੇਰਾ ਗੁਲਾਮ ਹਾਂ। ਮਹਾਰਾਜ ਕਹਿੰਦੇ ਮੈਂ ਤੈਨੂੰ ਸਿੱਖ ਸਾਜਣਾ, ਸਿੰਘ ਸਾਜਣਾ ਆ। ਪਿਆਰਿਓ, ਅੰਮ੍ਰਿਤ ਦੀ ਦਾਤ ਦਿੱਤੀ, ਪੰਜਾਬ ਦੀ ਧਰਤੀ ਤੇ ਤੋਰਿਆ, ਪੰਜ ਸਿੰਘ ਨਾਲ ਤੋਰੇ, ਹੁਕਮਨਾਮੇ ਦਿੱਤੇ, ਨਿਸ਼ਾਨ ਦਿੱਤਾ। ਮੈਂ ਪਿਛਲੇ ਦਿਨ ਵੀ ਕਿਹਾ, ਸੱਚ ਇਹ ਵੇ ਸਦੀਆਂ ਤੋਂ ਲੈ ਕੇ ਜਿਹੜੀ ਜ਼ੁਲਮ ਦੀ ਸਲਤਨਤ ਸੀ, ਤੇ ਮੈਂ ਖਾਸ ਕਰਕੇ ਲਾਈਵ ਚੱਲ ਰਿਹਾ, ਉਹ ਤੁਸੀਂ ਹਾਰਿਆਂ ਹੋਇਆਂ ਦੀਆਂ ਤਵਾਰੀਖਾਂ ਸੁਣਾਉਂਦੇ ਹੋ ਬੱਚਿਆਂ ਨੂੰ। ਪਾਣੀਪਤ ਦੀ ਲੜਾਈ 'ਚ ਆਹ ਹਾਰ ਗਿਆ, ਫਲਾਣੇ ਥਾਂ ਤੇ ਆਹ ਹਾਰ ਗਿਆ। ਘੱਟੋ ਘੱਟ ਇਸ ਭਾਰਤ ਦੇ ਬੱਚਿਆਂ ਨੂੰ ਇਹ ਦੱਸੋ ਕਿ ਸਦੀਆਂ ਤੱਕ ਜਿਸ ਜ਼ੁਲਮ ਦੀਆਂ ਜੜ੍ਹਾਂ ਇੱਥੇ ਕਾਇਮ ਸਨ, ਇਸ ਜ਼ੁਲਮੀ ਰਾਜ ਦੀ ਜੜ੍ਹ ਪੱਟਣ ਵਾਲਾ ਪਹਿਲਾ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਹੈ। ਉਹਨਾਂ ਨੇ ਸਰਹੰਦ ਫਤਿਹ ਕੀਤੀ, ਚੱਪੜ ਚਿੜੀ ਦਾ ਮੈਦਾਨ, ਸੰਡੋਰਾ, ਸਮਾਣਾ। ਮੈਂ ਸੰਖੇਪ ਜਿਹੀ ਬੇਨਤੀ ਕਰਾਂ ਪਿਆਰਿਓ, ਉਹਨੇ ਸਰਹੰਦ ਦੀ ਧਰਤੀ ਤੇ ਗੁਰੂ ਦਾ ਨਿਸ਼ਾਨ ਗੱਡਿਆ। ਉਹਨੇ ਕਿਹਾ ਕਿ ਮੈਂ ਹੂੰ ਉਸੀ ਪੁਰਖ ਕਾ ਦਾਸਾ ਜਿਸਨੇ ਕੀਨੋ ਪੰਥ ਪ੍ਰਕਾਸ਼ਾ।
ਰਾਜ ਕਾਇਮ ਹੋਇਆ, ਉਹਨੇ ਸਿੱਕੇ ਚਲਾਏ। ਉਹਨਾਂ ਸਿੱਕਿਆਂ ਤੇ ਆਪਣਾ ਨਾਮ ਮਹਾਰਾਜਾ ਨਹੀਂ। ਇੱਕ ਜਿਹੜਾ ਪਾਠ ਅਕਸਰ ਸਿੱਕੇ ਤੇ ਲਿਖਿਆ ਕੀਤਾ ਜਾਂਦਾ, ਦੇਗੋ ਤੇਗੋ ਵੈ ਫਤਿਹ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਕਹਿੰਦੇ ਦੇਗ ਤੇ ਤੇਗ ਦੀ ਫਤਿਹ ਮਿਲੀ, ਬਿਨਾਂ ਦੇਰੀ ਤੋਂ ਮਿਲੀ। ਮਿਲੀ ਕਿਹਦੇ ਕਰਕੇ? ਧੰਨ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਦੇ ਨਾਲ। ਅਰਜ਼ ਕਰਾਂ, ਉਹਨਾਂ ਰਾਜ ਪ੍ਰਬੰਧ ਕਾਇਮ ਕੀਤਾ, ਉਹਨਾਂ ਨੇ ਜ਼ੁਲਮ ਕਰਨ ਵਾਲਿਆਂ ਨੂੰ ਸਜ਼ਾਵਾਂ ਦਿੱਤੀਆਂ। ਜਿਹੜਾ ਦਿਨ ਅਸੀਂ ਮਨਾ ਰਹੇ ਹਾਂ, ਗੁਰਦਾਸ ਨੰਗਲ ਦੀ ਗੜੀ, ਇੱਥੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਪਕੜਿਆ ਗਿਆ। ਚਲੋ ਇੱਥੇ ਕਿਹਾ ਜਾਂਦਾ ਆਪਸ ਵਿੱਚ ਫੁੱਟ ਵੀ ਪਈ, ਬਾਬਾ ਬਨੋਦ ਸਿੰਘ ਚਲੇ ਗਏ। ਖੈਰੇ ਰਹੋ ਵਿਚਾਰ, ਇਹ ਵੀ ਬਹੁਤ ਵੱਡੀ ਸਾਜ਼ਿਸ਼ ਹੈ। ਮੈਂ ਸਮੇਂ ਅਨੁਸਾਰ ਬੇਨਤੀ ਕਰਾਂਗਾ, ਬਾਬਾ ਬੰਦਾ ਸਿੰਘ ਬਹਾਦਰ ਨੂੰ ਗੁਰਦਾਸ ਨੰਗਲ ਦੀ ਗੜੀ ਦੁਨੀ ਚੰਦ ਦੇ ਹਾਥੇ ਵਿੱਚੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਥੇ ਉਹ ਦਿਨ ਦੇਖੇ, ਅੰਨ ਪਾਣੀ ਕੋਈ ਨਹੀਂ, ਰੁੱਖਾਂ ਦੇ ਪੱਤੇ, ਰੁੱਖਾਂ ਦੀਆਂ ਛਿਲੜਾਂ, ਇੱਥੋਂ ਤੱਕ ਕਿ ਇਤਿਹਾਸ ਕਹਿੰਦਾ ਵੀ ਆਪਣੇ ਪੱਟਾਂ ਦਾ ਮਾਸ ਵੀ ਖਾਧਾ ਗਿਆ। ਇਹ ਹਿਸਟਰੀ ਵਿੱਚ ਦਰਜ ਹੈ। ਬਾਬਾ ਬੰਦਾ ਸਿੰਘ ਬਹਾਦਰ ਨੂੰ ਪਕੜਿਆ ਗਿਆ। ਕੋਈ 740 ਲਿਖਦਾ, ਕੋਈ 780 ਲਿਖਦਾ, ਪਰ ਮੈਂ ਇਸ ਮਸਲੇ 'ਚ ਨਹੀਂ ਪੈਣਾ। ਸੈਂਕੜਿਆਂ ਦੀ ਗਿਣਤੀ ਵਿੱਚ ਸਿੱਖ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਿੰਜਰੇ ਵਿੱਚ, ਹਾਥੀ ਵਿੱਚ ਰੱਖ ਕੇ, ਪਿੰਜਰਾ ਹਾਥੀ ਦੇ ਉੱਤੇ ਇਹਨਾਂ ਨੂੰ ਲਾਹੌਰ ਲਿਜਾਇਆ ਗਿਆ। ਲਾਹੌਰ ਦੀਆਂ ਗਲੀਆਂ ਦੇ ਵਿੱਚ ਜਲੂਸ ਰੂਪ ਦੇ ਵਿੱਚ ਫਿਰ ਇਹਨਾਂ ਨੂੰ ਅਬਦੁਲ ਸਮੁੰਦ ਖਾਨ ਨੇ ਆਪਣੇ ਪੁੱਤਰ ਜ਼ਕਰੀਆ ਖਾਨ ਔਰ ਦੂਸਰਾ ਜਿਹੜਾ ਰਿਸ਼ਤੇਦਾਰ ਉਹਦਾ ਕਮਰੂਦੀਨ, ਉਹਦੇ ਰਾਹੀਂ ਦਿੱਲੀ ਨੂੰ ਜਦੋਂ ਤੋਰਿਆ। ਪਿਆਰਿਓ, ਇਹ ਸੋਚਦੇ ਨੇ ਸਿੱਖ ਸਿੱਖ ਥੋੜੇ ਨੇ, ਫਿਰ ਲੱਭ ਲੱਭ ਕੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। 700 ਗੱਡਾ ਸਿੱਖਾਂ ਦੇ ਸਿਰਾਂ ਦਾ ਭਰੇ ਹੋਣ ਦਾ ਜ਼ਿਕਰ ਹੈ। ਖੋਪੜੀਆਂ ਖਾਲੀ ਕਰਕੇ ਉਹਨਾਂ ਨੂੰ ਨੇਜਿਆਂ ਤੇ ਟੰਗਿਆ ਗਿਆ। ਜਿਹੜੇ ਪਵਿੱਤਰ ਕੇਸ ਸਨ ਉਹ ਹਵਾ ਦੇ ਵਿੱਚ ਉੱਡ ਰਹੇ ਸਨ। ਸਰਹੰਦ ਦੀਆਂ ਗਲੀਆਂ 'ਚ ਫੇਰਿਆ ਗਿਆ, ਦਿੱਲੀ ਦੀ ਧਰਤੀ ਤੇ ਲੈ ਕੇ ਗਏ। ਸਿੰਘ ਰੋਜ਼ ਸ਼ਹੀਦ ਕੀਤਾ ਗਿਆ। ਪਰ ਮੈਂ ਆਪ ਨੂੰ ਜਿਹੜੀ ਬਾਬਾ ਜੀ ਦੀ ਦਲੇਰੀ, ਸਿਰਫ ਕਿਉਂਕਿ ਅੱਜ ਸਮੇਂ ਅਨੁਸਾਰ ਉਹਨਾਂ ਦੀ ਸ਼ਹਾਦਤ ਸੰਬੰਧੀ ਤੇ ਚਸ਼ਮਦੀਦ ਗਵਾਹਾਂ ਨੇ ਜਿਹੜੇ ਫਾਰਸੀ ਦੇ ਸਰੋਤ ਅੱਜ ਕੱਲ੍ਹ ਗੁਰਮੁਖੀ 'ਚ ਛਪ ਗਏ ਨੇ, ਉਹ ਪੜ੍ਹੇ ਜਾ ਸਕਦੇ ਆ। ਫਾਰਸੀ ਦੇ ਜਿਹੜੇ ਰਾਈਟਰ ਨੇ ਉਹ ਸ਼ਬਦਾਵਲੀ ਬੜੀ ਭੱਦੀ ਵਰਤਦੇ ਆ, ਪਰ ਉਹ ਨਿੰਦਿਆ ਕਰਦੇ ਕਰਦੇ ਵੀ ਉਹ ਦੱਸੀ ਜਾਂਦੇ ਆ, ਕਹਿੰਦੇ ਨੇ ਕਿਸੇ ਵੀ ਸਿੱਖ ਨੇ ਨਾ ਈਨ ਮੰਨੀ, ਨਾ ਉਹਨੇ ਸਰਕਾਰ ਅੱਗੇ ਝੁਕਿਆ। ਉਹ ਜਲਾਦ ਨੂੰ ਕਹਿੰਦੇ ਸਨ ਉਹ ਮੁਕਤੀ ਦਾਤਾ। ਇਹ ਸ਼ਬਦ ਨੇ, ਸ਼ਹੀਦ ਹੁੰਦੇ ਨੇ ਉਹ ਮੁਕਤੀ ਦਾਤਾ, ਪਹਿਲਾਂ ਮੇਰੇ ਵੱਲ ਵੇਖ ਤੂੰ, ਪਹਿਲਾਂ ਮੇਰੇ ਸਿਰ ਨੂੰ ਕਲਮ ਕਰ। ਉੱਥੇ ਇੱਕ ਘਟਨਾ ਦਾ ਜ਼ਿਕਰ ਸਾਰੇ ਕਰਦੇ ਆ, ਉਹ ਸਾਖੀ ਸੁਣਾਈ ਵੀ ਜਾਂਦੀ, ਮੇਰੀ ਮਾਂ ਝੂਠ ਬੋਲਦੀ ਹੈ।
ਇਹਨਾਂ ਸਿੰਘਾਂ ਦੇ ਵਿੱਚ ਇੱਕ ਉਹ ਨੌਜਵਾਨ ਜਿਹਦੀ ਸ਼ਾਦੀ ਹੋਇਆਂ ਨੂੰ, ਵਿਆਹ ਹੋਇਆਂ ਨੂੰ ਕੁਝ ਦਿਨ ਹੋਏ ਨੇ, ਉਸ ਦੀ ਮਾਂ ਵਿਧਵਾ ਹੈ। ਚਸ਼ਮਦੀਦ ਗਵਾਹ ਕਹਿੰਦਾ ਉਹ ਦੀਵਾਨ ਰਤਨ ਚੰਦ ਦੇ ਰਾਹੀਂ ਫਰਕਸ਼ਰ ਨੂੰ ਮਿਲਦੀ ਤੇ ਉਸ ਵਿੱਚੋਂ ਕਹਿੰਦੀ ਏ ਵਰਲਾਪ ਕਰਕੇ ਕਿ ਮੇਰਾ ਪੁੱਤਰ ਸਿੱਖ ਨਹੀਂ, ਇਹ ਬੰਦੇ ਨੇ ਆਪਣੀ ਕੈਦ ਵਿੱਚ ਲੈ ਲਿਆ, ਮੇਰੇ ਬੱਚੇ ਨੂੰ ਛੱਡ ਦਿਓ। ਉਹ ਪਹੁੰਚਦੀ ਹੈ ਕਤਲਗਾਹ ਵਿੱਚ ਤੇ ਕੁਦਰਤੀ ਤੌਰ ਤੇ ਉਹਦੇ ਬੱਚੇ ਦੀ ਵਾਰੀ ਹੈ, ਉਹਨੂੰ ਸ਼ਹੀਦ ਕੀਤਾ ਜਾਣਾ। ਤੇ ਜਦੋਂ ਉਹਦਾ ਮੌਕਾ ਹੁੰਦਾ, ਦੱਸਿਆ ਜਾਂਦਾ ਹੈ ਕਤਲ ਕਰਨ ਵਾਲੇ ਨੂੰ, ਇਸ ਬੱਚੇ ਨੂੰ ਕਤਲ ਨਹੀਂ ਕਰਨਾ, ਇਹ ਸਿੱਖ ਨਹੀਂ। ਜਦੋਂ ਉਹਨੂੰ ਪਤਾ ਲੱਗਦਾ ਤੇ ਉਹ ਬੱਚਾ ਆਪਣੀ ਮਾਂ ਦੇ ਸਾਹਮਣੇ, ਕਾਤਲਾਂ ਦੇ ਸਾਹਮਣੇ, ਕਿੱਡੀ ਵੱਡੀ ਸਿਦਕ ਦੀ ਮਿਸਾਲ, ਉਹਨੂੰ ਕਿਹਾ ਜਾਂਦਾ ਵੀ ਤੈਨੂੰ ਛੱਡ ਦਿੱਤਾ, ਤੇਰੀ ਕਿਸਮਤ ਚੰਗੀ। ਕਹਿੰਦਾ ਨਹੀਂ, ਕਿਸਮਤ ਚੰਗੀ ਨਹੀਂ, ਮਾੜੀ। ਕਿਉਂ? ਕਹਿੰਦੇ ਛੱਡ ਕਿਉਂ ਦਿੱਤਾ ਮੈਨੂੰ, ਮੇਰੇ ਵੀਰਾਂ ਨਾਲ ਅੱਗੇ ਤੋਰੋ। ਕਹਿੰਦੇ ਤੂੰ ਸਿੱਖ ਨਹੀਂ। ਉਹ ਕਹਿੰਦਾ ਕੌਣ ਕਹਿੰਦਾ ਸਿੱਖ ਨਹੀਂ? ਕਹਿੰਦੇ ਉਹ ਦੇਖ ਤੇਰੀ ਮਾਂ। ਉੱਚੀ ਆਵਾਜ਼ ਵਿੱਚ ਕਹਿੰਦਾ ਇਹ ਝੂਠ ਬੋਲਦੀ ਹੈ, ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਹਾਂ। ਤੇ ਮੁਕਤੀ ਦਾਤਾ ਜਲਾਦ ਨੂੰ ਕਹਿੰਦਾ, ਮੁਕਤੀ ਦਾਤਾ ਦੇਰ ਨਾ ਕਰ, ਮੈਂ ਸਿੱਖ ਹਾਂ, ਮੇਰੇ ਰੋਮ ਰੋਮ ਵਿੱਚ ਗੁਰੂ ਗੋਬਿੰਦ ਸਿੰਘ ਦੀ ਮੁਹੱਬਤ ਹੈ। ਸੱਚੇ ਵਿੱਚ ਜਲਾਦ ਤਲਵਾਰ ਚਲਾਉਂਦਾ ਹੈ, ਉਹਦੇ ਸਿਰ ਨੂੰ ਧੜ ਤੋਂ ਵੱਖ ਕਰ ਦਿੰਦਾ ਹੈ। ਇਹ ਇਹੋ ਜਿਹੇ ਸਿੱਦਕੀ ਬੰਦੇ, ਕੋਈ ਬੰਦਾ ਉਹਨਾਂ ਵਿੱਚੋਂ ਡੋਲਿਆ ਨਹੀਂ। ਮੈਂ ਕੱਲ ਵੀ ਇੱਕ ਬੇਨਤੀ ਕੀਤੀ ਸੀ, ਧੜੇਬੰਦੀਆਂ ਹੁੰਦੀਆਂ ਨੇ, ਰਾਈਟਰ ਵੀ ਧੜੇਬੰਦੀਆਂ 'ਚ ਕਈ ਵਾਰੀ ਬੱਝੇ ਹੁੰਦੇ ਆ। ਉਸ ਤੋਂ ਬਾਅਦ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਗਿਆ, ਪਿਆਰਿਓ ਗੱਲ ਕਰਨੀ ਸੌਖੀ ਹੈ, ਇਹ ਕੋਈ ਫਿਲਮ ਨਹੀਂ ਕੇਵਲ ਜਿਹਦੀ ਕਹਾਣੀ ਲਿਖੀ ਗਈ। ਬਾਬਾ ਬੰਦਾ ਸਿੰਘ ਬਹਾਦਰ ਨੂੰ ਪਿੰਜਰੇ ਤੋਂ ਬਾਹਰ ਲਿਆਂਦਾ। 4 ਸਾਲ ਦਾ ਉਹਨਾਂ ਦਾ ਬੱਚਾ ਬਹੁਤ ਖੂਬਸੂਰਤ, ਇਤਿਹਾਸਕਾਰ ਉਹਨੂੰ ਕੁੰਵਰ ਅਜੈ ਸਿੰਘ ਲਿਖਦੇ ਆ। ਬਾਬਾ ਬੰਦਾ ਸਿੰਘ ਬਹਾਦਰ ਦਾ ਬੇਟਾ ਅਜੈ ਸਿੰਘ, ਉਹਨੂੰ ਪਿਓ ਦੀ ਗੋਦੀ ਵਿੱਚ ਲਿਆ ਕੇ ਬਿਠਾਇਆ, ਬਾਬਾ ਜੀ ਦੀ ਗੋਦੀ 'ਚ ਉਹਨਾਂ ਦੇ ਬੇਟੇ ਨੂੰ ਬਿਠਾਇਆ ਤੇ ਨਾਲ ਕਿਹਾ ਪਕੜ ਖੰਜਰ, ਆਪਣੇ ਬੱਚੇ ਦਾ ਪੇਟ ਚੀਰ, ਇਹਨੂੰ ਕਤਲ ਕਰ। ਬਾਬਾ ਜੀ ਨੇ ਕਿਹਾ ਨਾ, ਆਪਣਾ ਕੀ ਬਗਾਨਾ ਕੀ, ਸਿੱਖ ਕਦੀ ਕਿਸੇ ਬੱਚੇ ਉੱਤੇ ਵਾਰ ਨਹੀਂ ਕਰਦਾ। ਫਿਰ ਕਹਿਣ ਲੱਗੇ ਜੇ ਤੂੰ ਨਹੀਂ ਕਰੇਗਾ ਅਸੀਂ ਚੀਰ ਦਿਆਂਗੇ, ਤੂੰ ਇਸਲਾਮ ਨੂੰ ਕਬੂਲ ਕਰ। ਬਾਬਾ ਜੀ ਨੇ ਕਿਹਾ ਨਹੀਂ। ਇਤਿਹਾਸ ਕਹਿੰਦਾ ਹੈ ਕਿ ਐਡਾ ਖੂਬਸੂਰਤ 4 ਸਾਲ ਦਾ ਬੱਚਾ, ਉਹਨੂੰ ਚੀਰਿਆ ਗਿਆ, ਉਹਦੇ ਪੇਟ ਨੂੰ ਚੀਰਿਆ ਤੇ ਉਹਦਾ ਹਾਰਟ, ਉਹਦਾ ਦਿਲ ਤੜਫਦਾ ਪਿਆ ਸੀ। ਅੰਦਰ ਹੱਥ ਪਾ ਕੇ ਜਲਾਦ ਨੇ ਅਜੈ ਸਿੰਘ ਦਾ ਕਾਲਜਾ ਖਿੱਚ ਕੇ ਬਾਹਰ ਕੱਢਿਆ ਤੇ ਪਿਓ ਦੇ ਮੂੰਹ ਦੇ ਵਿੱਚ ਤੁੰਨ ਦਿੱਤਾ ਗਿਆ ਸੀ। ਪਿਆਰਿਓ, ਇੰਨਾ ਅਡੋਲ ਸਿੱਧਕੀ, ਪੁੱਤਰ ਦਾ ਕਾਲਜਾ ਮੂੰਹ 'ਚ ਪਾਇਆ ਗਿਆ। ਫਿਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਿਵੇਂ ਸ਼ਹੀਦ ਕੀਤਾ ਗਿਆ, ਪੁੱਛਦਾ ਫਰੁਖਸ਼ੀਅਰ ਕਿ ਕਿਹੜੀ ਮੌਤ ਮਰਨੀ ਚਾਹੁੰਦਾ? ਮੈਂ ਕਹਿੰਦਾ ਪੰਜਾਬ ਦੀ ਹਿਸਟਰੀ 'ਚ ਦੱਸਿਆ ਜਾਂਦਾ, ਸਿਕੰਦਰ ਪੋਰਸ ਨੂੰ ਪੁੱਛਦਾ, ਤੇਰੇ ਨਾਲ ਕੀ ਸਲੂਕ ਕੀਤਾ ਜਾਏ? ਪੋਰਸ ਕਹਿੰਦਾ, ਜਿਵੇਂ ਇੱਕ ਰਾਜਾ ਦੂਜੇ ਨਾਲ ਕਰਦਾ ਹੈ। ਜਦੋਂ ਪੁੱਛਿਆ ਤੂੰ ਕਿਹੋ ਜੀ ਮੌਤ ਮਰਨੀ ਚਾਹੁੰਦਾ? ਇਹ ਗੁਰੂ ਦੇ ਬੰਦੇ ਨੇ ਕਿਹਾ ਬਾਦਸ਼ਾਹ ਨੂੰ, ਮੈਨੂੰ ਉਹ ਮੌਤ ਮਾਰੀਂ ਜਿਹੜੀ ਮੌਤ ਕੱਲ ਤੂੰ ਮਰਨ ਦੀ ਆਪ ਆਸ ਰੱਖਣਾ ਹੈ। ਦੇਖੋ ਇਹਨਾਂ ਸ਼ਬਦਾਂ 'ਚ ਜਦੋਂ ਉਹਨਾਂ ਨੂੰ ਸ਼ਹੀਦ ਕਰਨ ਲੱਗੇ ਪੁੱਛਿਆ, ਉਹ ਕਹਿੰਦੇ ਆ ਕਿ ਜਦੋਂ ਤੁਹਾਡੇ ਵਰਗੇ ਬੰਦੇ ਜ਼ੁਲਮ ਕਰਦੇ ਆ ਤੇ ਰੱਬ ਮੇਰੇ ਵਰਗੇ ਬੰਦਿਆਂ ਨੂੰ ਭੇਜਦਾ ਹੈ, ਤੇ ਜਦੋਂ ਮੇਰੇ ਵਰਗੇ ਬੰਦੇ ਸਭ ਸਮੇਟ ਦਿੰਦੇ ਆ ਤੇ ਤੁਹਾਡੇ ਵਰਗੇ ਬੰਦੇ ਮੇਰੇ ਵਰਗੇ ਬੰਦਿਆਂ ਨੂੰ ਮਾਰਨ ਆ ਜਾਂਦੇ ਆ। ਉਸ ਵਕਤ ਬਾਬਾ ਬੰਦਾ ਸਿੰਘ ਬਹਾਦਰ ਨੂੰ ਜ਼ਮੀਨ ਤੇ ਬਿਠਾ ਕੇ ਨਸ਼ਤਰ ਮਾਰ ਕੇ ਪਹਿਲਾਂ ਇਹਨਾਂ ਦੀ ਸੱਜੀ ਅੱਖ ਕੱਢੀ ਗਈ ਸੀ। ਸੱਜੀ ਅੱਖ ਕੱਢਣ ਤੋਂ ਬਾਅਦ ਖੱਬੀ ਅੱਖ ਕੱਢੀ ਗਈ। ਫਿਰ ਇਹਨਾਂ ਦੀ ਖੱਬਾ ਪੱਟ ਲੱਤ ਵੱਢੀ ਗਈ। ਕੁਝ ਇਤਿਹਾਸਕਾਰ ਤਾਂ ਕਹਿੰਦੇ ਆ ਜੀਭ ਵਿੱਚੋਂ ਕੱਢ ਦਿੱਤੀ, ਫਿਰ ਸੱਜੀ ਲੱਤ ਕੱਟੀ ਤੇ ਫਿਰ ਭਖਦੇ ਹੋਏ ਲਾਲ ਹੋਏ ਜ਼ੰਬੂਰਾਂ ਨਾਲ ਬਾਬਾ ਬੰਦਾ ਸਿੰਘ ਬਹਾਦਰ ਦੇ ਜਿਸਮ ਦੀ ਚਮੜੀ ਨੂੰ ਨੋਚ ਦਿੱਤਾ ਗਿਆ। ਅੱਜ ਦੇ ਦਿਨ ਸਿੱਖ ਕੌਮ ਦਾ ਪਹਿਲਾ ਬਾਦਸ਼ਾਹ ਮੈਂ ਕਹਾਂ, ਕਿਹੜਾ ਲਫ਼ਜ਼ ਵਰਤੀਏ ਉਹਨਾਂ ਲਈ? ਸੱਚ ਇਹ ਵੇ, ਉਹਦੇ ਥੋੜੇ ਸਮੇਂ ਦੇ ਕੀਤੇ ਰਾਜ ਦੀਆਂ ਨੀਹਾਂ ਉੱਤੇ ਹੀ ਸ਼ੇਰੇ ਪੰਜਾਬ ਨੇ ਰਾਜ ਕੀਤਾ ਹੈ। ਉਹਦਾ ਖਿੱਤਾ ਥੋੜਾ ਸੀ, ਇਹਦਾ ਖਿੱਤਾ ਜ਼ਿਆਦਾ ਸੀ। ਉਸ ਮਹਾਨ ਜਰਨੈਲ ਨੂੰ, ਗੁਰੂ ਕੇ ਬੰਦੇ ਨੂੰ, ਜਿਹਨੇ ਪੁੱਤਰ ਦਾ ਕਾਲਜਾ ਮੂੰਹ ਚ ਪਵਾ ਲਿਆ, ਸੱਚੀ ਮੁੱਚੀ ਜ਼ੰਬੂਰਾਂ ਨਾਲ ਮਾਸ ਨਚਵਾ ਲਿਆ, ਅੱਖਾਂ ਕਢਵਾ ਲਈਆਂ, ਇਉਂ ਕਹਿ ਲੋ ਟੁਕੜੇ ਟੁਕੜੇ ਹੋ ਗਿਆ, ਪਰ ਆਪਣੇ ਗੁਰੂ ਦੀ ਸਿੱਖੀ ਤੋਂ ਪਿੱਠ ਨਹੀਂ, ਉਹਨੇ ਪਿੱਠ ਨਹੀਂ ਕੀਤੀ ਸਿੱਖੀ ਵੱਲ, ਮੂੰਹ ਨਹੀਂ ਮੋੜਿਆ ਸਿੱਖੀ ਵੱਲੋਂ। ਐਸੇ ਮਹਾਨ ਜਰਨੈਲ ਨੂੰ ਅੱਜ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸਤਿਗੁਰੂ ਕਿਰਪਾ ਕਰੇ, ਕੌਮ ਨੂੰ ਆਪਣਾ ਘਰ ਬਖਸ਼ੇ।